ਮੇਰਾ ਬੇਟਾ ਦਵਾਈ ਲੈਣ ਗਿਆ ਸੀ ਸਰਹੰਦ।
ਹਾਂਜੀ।
ਸਰਹੰਦ ਬੱਸ ਸਟੈਂਡ ਦੇ ਲਾਗ ਉੱਥੇ ਮੈਡੀਕਲ ਆ, ਉਹ ਤੋਂ ਦਵਾਈ ਲੈ ਕੇ ਘਰ ਨੂੰ ਵਾਪਸ ਆ ਰਿਹਾ। ਉਹ ਤੋਂ ਬਾਅਦ ਸਾਨੂੰ ਫੋਨ ਆਉਂਦਾ ਜੀ ਇੱਕ ਫੇਜ਼ ਚੋਂ ਥਾਣੇ ਚੋਂ, ਉਹ ਕਹਿੰਦੇ ਵੀ ਤੁਹਾਡਾ ਮੁੰਡਾ ਅਸੀਂ ਅਰੈਸਟ ਕਰ ਲਿਆ ਵੀ ਤੁਸੀਂ ਮੋਹਾਲੀ ਤੋਂ।
ਮੋਹਾਲੀ ਤੋਂ ਜੀ? ਹਾਂਜੀ।
ਵੀ ਤੁਹਾਡਾ ਮੁੰਡਾ ਅਰੈਸਟ ਕਰ ਲਿਆ ਵੀ ਇੱਥੇ ਆ ਜਾਓ। ਜਾ ਕੇ ਅਸੀਂ ਉਹਨਾਂ ਨਾਲ ਗੱਲਬਾਤ ਕਰੀ, ਉਹ ਕਹਿੰਦੇ ਸਾਨੂੰ ਵੀ ਅਸੀਂ ਤੁਹਾਡਾ ਮੁੰਡਾ ਸਰਹੰਦ ਤੋਂ ਵੀ ਚੱਕਿਆ ਸੀ ਨਹੀਂ ਵੀ ਉਹ ਬਰੂਦ ਬੰਬ ਪਾਇਆ ਉਹਦੇ 'ਚ। ਮੈਂ ਕਿਹਾ ਜੀ ਸਾਨੂੰ ਬੰਬ ਦਿਖਾਓ ਕਿਹੜਾ ਜੋ ਉਹਨਾਂ ਨੇ ਫੜਿਆ। ਉਹ ਕਹਿੰਦੇ ਜੀ ਬੰਬ ਅਸੀਂ ਆਪਣੇ ਜਾ ਕੇ ਆਪਣਾ ਬੰਬ ਅਸੀਂ ਚਲਾ ਰੱਖ ਨਹੀਂ ਤੇ ਸਕਦੇ, ਅਸੀਂ ਬਾਹਰ ਜਾ ਕੇ ਚਲਾਤਾ। ਮੁੰਡਾ ਸਾਡਾ ਇਹੋ ਜਿਹੇ ਕੰਮ 'ਚ ਹੈ ਨਹੀਂ, ਨਾ ਉਹ ਅੱਤਵਾਦੀ ਹੈ, ਨਾ ਉਹ ਕਦੇ ਧਰਨੇ 'ਚ ਗਿਆ, ਨਾ ਉਹ ਕਿਸੇ ਕਿਸਾਨ ਯੂਨੀਅਨ 'ਚ ਗਿਆ। ਬੇਟੇ ਨੇ ਸਾਨੂੰ ਦੱਸਿਆ ਵੀ ਸਾਨੂੰ 12 ਤਰੀਕ ਨੂੰ ਸਵੇਰੇ 3 ਵਜੇ ਲਿਆ ਜਾ ਕੇ ਆਪਣੇ ਬਿਆਸ ਵਾਲਾ ਦਾ ਸਤਸੰਗ ਆ ਸਰਹੰਦ, ਉੱਥੇ ਜਾ ਕੇ ਸਾਡੇ ਕੋਲ ਇੱਕ ਬੈਗ ਜਾਂ ਰੱਖ ਕੇ ਉਹਨਾਂ ਨੇ ਸਾਨੂੰ ਫੋਟੋ ਲੈ ਲਈ, ਉਹਨਾਂ ਨੇ ਵੀਡੀਓ ਬਣਾਈ। 5 ਪੁਲਿਸ ਵਾਲੇ ਸੀਗੇ, 4 ਤਾਂ ਕਹਿ ਰਹੇ ਸੀ ਵੀ ਅਸੀਂ ਇਹ ਬੇਟੇ ਪਾ ਵੀ ਬੱਚੇ ਪਾ ਕੋਈ ਸਹਾਇਤਾ ਹੈ ਨਹੀਂ, ਛੱਡ ਦਿਓ। ਇੱਕ ਜਿਹੜਾ ਮੁਲਾਜ਼ਮ ਅਫਸਰ ਸੀਗਾ ਉਹਨਾਂ ਦਾ, ਉਹ ਬੋਲਦਾ ਸੀ ਬਈ ਆਪਾਂ ਇਸ ਗੱਡੀ ਤੇ ਕੰਮ ਲਵਾਂਗੇ ਵੀ ਇਹਨੂੰ ਛੱਡਣਾ ਨਹੀਂ ਹੈਗਾ।
ਪਰ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਤਰੱਕੀ ਵੱਲ ਜਾ ਰਿਹਾ ਹੈ, ਪੰਜਾਬ ਨੂੰ ਰੰਗਲਾ ਬਣਾ ਰਹੇ ਹਾਂ। ਤੁਸੀਂ ਦੱਸ ਰਹੇ ਹੋ ਕਿ ਇਦਾਂ ਨੌਜਵਾਨ ਚੱਕਿਆ ਗਿਆ।
ਪ੍ਰਤਾਪ ਸਿੰਘ ਬਾਜਵਾ ਉਹਨੇ ਬਿਆਨ ਦੇ ਸੀ, ਮੈਂ ਖਬਰਾਂ ਦੇ ਵਿੱਚ ਸੁਣੇ ਸੀ, ਉਹ ਕਹਿੰਦਾ ਜੀ 55 ਬੰਬ ਚੱਲ ਗਏ ਤੇ 32 ਬੰਬ ਹਾਲੇ ਬਾਜ਼ਾਰਾਂ ਦੇ ਵਿੱਚ ਪਏ ਆ। ਇਸ ਕਰਕੇ ਜੀ ਉਹਨਾਂ ਨੇ ਕੀ ਕਰਿਆ ਵੀ ਨੌਜਵਾਨਾਂ ਨੂੰ ਫੜ ਕੇ ਅਸੀਂ ਬੰਬ ਕਲੀਅਰ ਕਰ ਦਈਏ, ਵੀ ਬੰਬ ਉਹ ਫਲਾਣੇ ਨੌਜਵਾਨ ਤੋਂ ਫੜ ਲਿਆ, ਉਹ ਉੱਧਰੋਂ ਫੜ ਲਿਆ, ਉੱਧਰੋਂ ਫੜ ਕੇ ਵੀ ਅਸੀਂ 32 ਬੰਬ ਬਰਾਮਦ ਕਰ ਦਈਏ। ਅਸੀਂ ਸਰਕਾਰ ਕਹਿੰਦੀ ਵੀ ਸੱਚੀ ਬਣ ਗਈ।
11 ਵਜੇ 11:50 ਤੇ ਉਹ ਘਰ ਤੋਂ ਨਿਕਲੇ ਨੇ ਤੇ ਉਹਨਾਂ ਨੂੰ 1:30 ਵਜੇ ਉੱਥੋਂ ਚੱਕ ਲਿਆ ਗਿਆ।
ਜੀ ਇੱਦਾਂ ਦਾ ਮੇਰਾ ਬੇਟਾ ਨਹੀਂ ਹੈਗਾ ਤਾ। ਉਹ ਬਹੁਤ ਸਾਊ ਤਾ ਜੀ, ਮੈਂ ਕਿਸੇ ਨਾਲ ਉਹ ਕਰ ਨਹੀਂ ਸਕਦਾ ਜਿਵੇਂ ਇਹਨਾਂ ਨੇ ਪਾਇਆ ਪਰਚਾ ਵਿੱਚ।
ਇਹ ਨਹੀਂ ਦੇਖਦੇ ਵੀ ਇਹ ਬੱਚੇ ਦੀ ਪਹਿਲਾਂ ਇਨਕੁਆਇਰੀ ਕਰਾਈਏ ਵੀ ਕੀ ਕੁਛ ਹੈਗਾ, ਕੀ ਕੋਈ ਪਿੰਡ ਚੋਂ ਲਈਏ ਜਾਂ ਆਪਣੇ ਇਲਾਕੇ ਚੋਂ ਲਈਏ, ਵੀ ਇਹ ਬੱਚਾ ਕਿਹਾ ਜਾ।
ਤੇ ਉਰੇ ਮਨਜਿੰਦਰ ਸਿੰਘ ਸਾਡੇ ਨਾਲੇ ਖੇਡਦਾ ਰਿਹਾ, ਉਹਦਾ ਜਿਹੜਾ ਸੁਭਾਅ ਨੇਚਰ ਸੀਗੀ, ਜੇ ਅਸੀਂ ਵਾਲੀਬਾਲ ਖੇਡਦੇ ਵੀ ਨਾ ਕਈ ਵਾਰ ਚਲੋ ਕਿਸੇ ਨੰਬਰ ਪੁਆਇੰਟ ਪਿੱਛੇ ਬਹਿਸ ਹੋ ਜਾਂਦੀ ਸਾਡੀ ਆਪਸ 'ਚ, ਉਹ ਕਦੇ ਮੂਹਰੇ ਤੇ ਉਹਨੇ ਅੱਜ ਤੱਕ ਕਿਸੇ ਨੂੰ ਗਾਲ ਵੀ ਨਹੀਂ ਕੱਢੀ।
ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜੀ ਅਸੀਂ ਕੋਈ ਵੀ ਜਿਹੜੀ ਸਮਾਜ ਵਿਰੋਧੀ ਸ਼ਕਤੀਆਂ ਨੇ ਜਾਂ ਸਮਾਜ ਵਿਰੋਧੀ ਅਨਸਰ ਨੇ ਉਹਨਾਂ ਨੂੰ ਨੱਥ ਪਾਵਾਂਗੇ, ਪੰਜਾਬ ਨੂੰ ਰੰਗਲਾ ਬਣਾਵਾਂਗੇ। ਉਸ ਦੇ ਤਹਿਤ ਕਹਿੰਦੇ ਕਾਰਵਾਈ ਹੋ ਰਹੀ ਹੈ। ਲੱਗਦਾ ਹੈ ਕਿ ਉਸ ਦੇ ਤਹਿਤ ਹੋ ਰਹੀ ਹੈ?
ਭਗਵੰਤ ਮਾਨ ਨੂੰ ਕਿਹੜਾ ਪਤਾ ਹੀ ਇਹ ਪੁਲਿਸ ਮੁਲਾਜ਼ਮ ਆਪਣੇ ਪ੍ਰਮੋਸ਼ਨਾਂ ਲਈ ਕੀ ਕੁਛ ਕਰਦੀ ਆ।
ਇਮੋਸ਼ਨਾਂ ਲਈ ਹੋ ਰਹੇ ਨੇ
ਹਾਂ ਜੀ, ਇਹ ਸਾਰੇ ਪ੍ਰਮੋਸ਼ਨ ਹੋ ਰਹੇ ਹਨ ਜੀ। ਇਹ ਰਾਤ ਨੂੰ ਦਾਰੂ ਪੀ ਲੈਂਦੇ ਆ, ਦਾਰੂ ਪੀ ਕੇ ਇਹ ਕੰਮ ਕੁਛ ਕਰਦੇ ਆ ਪੁਲਿਸ ਵਾਲੇ। ਜੇ ਇਸ ਤਰ੍ਹਾਂ ਹੀ ਕੰਮ ਹਾਲਾਤ ਹੋਏ ਪੰਜਾਬ ਦੇ ਵਿੱਚ, ਘਰਾਂ ਚੋਂ ਮੁੰਡੇ ਚੱਕ ਚੱਕ ਕੇ ਇਹ ਬੰਬ ਪਾਉਣਗੇ ਜੀ, ਦੇਖ ਲਿਓ।
ਕੀ ਲੱਗਦਾ ਹੈ, ਤੁਸੀਂ ਪਿੰਡ ਦੇ ਸਰਪੰਚ ਹੋ, ਕੋਈ ਇਦਾਂ ਦੀ ਗਤੀਵਿਧੀ ਦੇਖੀ ਹੋਵੇ, ਇਦਾਂ ਦਾ ਕੋਈ ਤੁਹਾਡੇ ਧਿਆਨ 'ਚ ਹੋਵੇ?
ਸਰ, ਇਹਨਾਂ ਦੇ ਬੇਟੇ ਨੂੰ ਮੈਂ ਹਰ ਰੋਜ਼ ਮਿਲਦਾ। ਇਹਨਾਂ ਦੇ ਖੇਤ ਮੇਰੇ ਘਰ ਕਿ ਨਹੀਂ, ਉੱਧਰ ਸੈਰ ਕਰਨ ਜਾਂਦਾ ਮੈਂ, ਕੋਈ ਗੱਲ ਨਹੀਂ ਇਹ ਜੀ, ਬੇਟਾ ਸਹੀ ਹੈ।
ਉਹ ਮੁੰਡਾ ਸਵੇਰੇ ਸ਼ਾਮ ਮੈਂ ਚਾਚਾ ਜੀ ਦੇ ਨਾਲ ਦੇਖਿਆ, ਗੋਹਾ ਚੱਕਦਾ ਵਿਚਾਰਾ, ਕੰਮ ਕਰਦਾ, ਜਿਹੜਾ ਇਹਨਾਂ ਦਾ ਘਰੇਲੂ ਕੰਮ ਆ, ਕੱਖ ਵੱਢ ਕੇ ਲਿਆਉਣੇ।
ਸਬੂਤ ਤੇ ਬਗੈਰ ਕਦੇ ਵੀ ਆਪਾਂ ਕਿਸੇ ਨੂੰ ਵੀ ਗਲਤ ਨਹੀਂ ਠਹਿਰਾ ਸਕਦੇ।
ਪਰ ਉਹਦੇ ਨਾਲ ਕੋਈ ਨਜਾਇਜ਼ ਧੱਕਾ ਨਾ ਕੀਤਾ ਜਾਵੇ। ਪਿੱਛੇ ਪਰਿਵਾਰ ਆ, ਛੋਟੀਆਂ ਛੋਟੀਆਂ ਬੇਟੀਆਂ ਉਹਦੀਆਂ ਦੋ ਵਿਚਾਰੇ ਦੀਆਂ।
ਸੋ ਮੈਂ ਤਾਂ ਪ੍ਰਸ਼ਾਸਨ ਕੋਲੋਂ ਹੀ ਮੰਗ ਕਰਦਾ ਵੀ ਇਹਨਾਂ ਦੇ ਬੇਟੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਪੂਰੀ ਸਹੀ ਕਰੀ ਜਾਵੇ, ਪੂਰੀ ਇਨਕੁਆਇਰੀ ਕਰੀ ਜਾਵੇ। ਅਗਰ ਉਹ ਦੋਸ਼ੀ ਹੈ ਤਾਂ ਸਜ਼ਾ ਮਿਲੇ, ਅਗਰ ਦੋਸ਼ੀ ਨਹੀਂ ਹੈਗਾ ਉਹ ਤਾਂ ਉਸਨੂੰ ਇੱਜ਼ਤ ਸਿਹਤ ਬਾਇੱਜ਼ਤ ਬਰੀ ਕਰਿਆ ਜਾਵੇ।
ਕੀ ਕੰਮਕਾਰ ਕੀ ਕਰਦੇ ਸੀ?
ਉਹ ਖੇਤੀਬਾੜੀ ਕਰਦੇ ਸੀਗੇ ਜੀ, ਬਾਕੀ ਸਾਡੇ ਮੱਝਾਂ ਦਾ ਕੰਮ ਹੈਗਾ, ਉਹ ਘਰ ਦਾ ਕੰਮ ਕਰਦੇ ਸੀਗੇ ਜੀ।
ਅੱਛਾ, ਬਾਹਰ ਅੰਦਰ ਜਾਣਾ ਆਉਣਾ ਕਿਤੇ ਨਹੀਂ ਸੀ?
ਬਹੁਤ ਘੱਟ ਸੀਗਾ ਜੀ, ਬਹੁਤ ਘੱਟ।
ਭਗਵੰਤ ਮਾਨ ਸਾਹਿਬ ਅਕਸਰ ਵੀਡੀਓ ਦੇਖ ਕੇ ਕਹਿ ਦਿੰਦੇ ਨੇ ਕਿ ਅਸੀਂ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਇੱਕ ਸਰਪੰਚ ਦੀ ਵੀਡੀਓ ਵਾਇਰਲ ਹੋਈ ਸੀ ਬੀਬੀ ਨਾਲ ਝਗੜੇ ਦੀ, ਤਾਂ ਉਹਨਾਂ ਨੇ ਉੱਥੇ ਕਾਰਵਾਈ ਕੀਤੀ। ਫਿਲਹਾਲ ਇਹ ਇਨਸਾਫ ਦੀ ਮੰਗ ਕਰ ਰਿਹਾ ਹੈ ਪਰਿਵਾਰ ਕਿ ਸਾਨੂੰ ਇਨਸਾਫ ਮਿਲੇ, ਇਸ ਦੀ ਦੁਬਾਰਾ ਜਾਂਚ ਹੋਵੇ। ਕੀ ਹੁਣ ਇਹ ਵੀਡੀਓ ਦੇਖ ਕੇ, ਕੀ ਇਹ ਖਬਰ ਦੇਖ ਕੇ ਹੁਣ ਉਹ ਇਨਸਾਫ ਦਿਵਾਉਂਦੇ ਨੇ ਇਸ ਪਰਿਵਾਰ ਨੂੰ? ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦਾ ਪਿੰਡ ਆ ਰਜਿੰਦਰਗੜ੍ਹ। ਰਜਿੰਦਰਗੜ੍ਹ ਦੇ ਵਿੱਚ ਪਹੁੰਚੇ ਹਾਂ, ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋਏ ਨੇ, ਪਿੰਡ ਦੀ ਪੰਚਾਇਤ ਆਈ ਆ, ਹੋਰ ਵੀਰ ਨੇ ਜਿਹੜੇ ਇੱਥੇ ਪਿੰਡ ਚੋਂ ਇਕੱਠੇ ਹੋਏ ਨੇ। ਉਹਨਾਂ ਦਾ ਕਹਿਣਾ ਹੈ, ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਆ ਕਿ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਪੰਜਾਬ ਨੂੰ ਰੰਗਲਾ ਬਣਾਉਣ ਦੇ ਲਈ ਦਾਅਵੇ ਕਰ ਰਹੀ ਆ, ਸੋ ਬਹੁਤ ਸਾਰੀਆਂ ਗਤੀਵਿਧੀਆਂ ਨੇ ਜਿਹੜੀਆਂ ਚੱਲ ਰਹੀਆਂ ਨੇ, ਪੁਲਿਸ ਪ੍ਰਸ਼ਾਸਨ ਕਾਰਵਾਈਆਂ ਕਰ ਰਿਹਾ ਹੈ। ਪਰ ਇੱਥੇ ਦਾ ਇੱਕ ਨੌਜਵਾਨ ਮਨਜਿੰਦਰ ਸਿੰਘ, ਜੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਅਰੈਸਟ ਕਰਕੇ ਉਸ ਤੇ ਬਰੂਦ ਦਾ ਜਾਂ ਕਹਿ ਲਈਏ RDX ਦਾ ਪਰਚਾ ਦੇ ਕੇ ਉਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਹੈ। ਪਰ ਪਿੰਡ ਵਾਸੀ ਕਹਿ ਰਹੇ ਨੇ ਕਿ ਇਹ ਜਿਹੜਾ ਕੰਮ ਹੋਇਆ ਏ, ਇਹ ਗਲਤ ਆ, ਇਦਾਂ ਦਾ ਉਹ ਨੌਜਵਾਨ ਨਹੀਂ ਸੀਗਾ। ਉਸ ਦੇ ਹੱਕ ਦੇ ਵਿੱਚ ਪਿੰਡ ਦੇ ਪਤਵੰਤੇ ਸੱਜਣ ਇਕੱਠੇ ਹੋਏ ਨੇ, ਨੌਜਵਾਨ ਦਾ ਪਰਿਵਾਰ ਆ ਜਿਹੜਾ ਉਹ ਇੱਥੇ ਪਹੁੰਚਿਆ ਏ। ਗੱਲਬਾਤ ਕਰਦੇ ਆ ਕਿ ਕਿਉਂ ਲੱਗ ਰਿਹਾ ਹੈ ਕਿ ਇਹ ਗਲਤ ਹੋਇਆ, ਕੀ ਗੱਲ ਆ, ਸਾਰੀ ਸਮਝਦੇ ਆ। ਹਾਂਜੀ, ਕੀ ਨਾਮ ਹੈ ਜੀ?
ਸੁਪਿੰਦਰ ਸਿੰਘ ਜੀ।
ਸੁਪਿੰਦਰ ਸਿੰਘ ਜੀ, ਕੀ ਲੱਗਦਾ ਨੌਜਵਾਨ ਤੁਹਾਡਾ?
ਮੇਰਾ ਆਪਣਾ ਮੁੰਡਾ ਬੇਟਾ ਲੱਗਦਾ ਜੀ।
ਬੇਟਾ ਹੈ ਜੀ।
ਹਾਂਜੀ ਹਾਂਜੀ।
ਕੀ ਗੱਲ ਕੀ ਹੋਈ ਹੈ ਜੀ? ਪਹਿਲਾਂ ਅੱਗੇ ਨੂੰ ਆ ਜਾਓ ਥੋੜਾ ਜਿਹਾ। ਪਹਿਲਾਂ ਤਾਂ ਇਹ ਦੱਸੋ ਬਈ ਕਿੱਦਾਂ ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਚੱਕ ਲਿਆ ਜਾਂ ਕੋਈ ਗੱਲ, ਜਾਂ ਪਹਿਲਾਂ ਕੋਈ ਇਦਾਂ ਦੀ ਕਾਰਵਾਈ ਉਹਦੇ ਤੇ ਹੋਈ ਹੋਵੇ, ਕੀ ਲੱਗ ਕੀ ਰਿਹਾ ਹੈ, ਕਿੱਦਾਂ ਹੋਇਆ ਇਹ ਸਿਸਟਮ?
ਇਹ ਤਾਂ ਜੀ ਬਾਈ ਜੀ ਇਦਾਂ ਹੋਇਆ, ਮੇਰਾ ਬੇਟਾ ਦਵਾਈ ਲੈਣ ਗਿਆ ਸੀ ਸਰਹੰਦ।
ਹਾਂਜੀ।
ਸਰਹੰਦ ਬੱਸ ਸਟੈਂਡ ਦੇ ਲਾਗ ਉੱਥੇ ਮੈਡੀਕਲ ਆ, ਉਹ ਤੋਂ ਦਵਾਈ ਲੈ ਕੇ ਘਰ ਨੂੰ ਵਾਪਸ ਆ ਰਿਹਾ ਸੀ।
ਠੀਕ ਹੈ।
ਜਿਹੜੀ ਗੱਲ ਦਾ ਸਾਨੂੰ ਪਤਾ ਲੱਗਿਆ। ਫਿਰ ਉਹ ਤੋਂ ਬਾਅਦ ਉਹਦਾ ਸੁੱਚ ਬੰਦ ਹੋ ਗਿਆ। ਉਹ ਤੋਂ ਬਾਅਦ ਫੋਨ ਨਹੀਂ ਚੱਲਿਆ। ਉਹ ਤੋਂ ਬਾਅਦ ਅਸੀਂ ਫੋਨ ਵੀ ਲਾਈ ਗਏ, ਲਾਈ ਗਏ, ਨਾ ਲੱਗਿਆ ਤਾਂ ਅਸੀਂ ਪੁਲਿਸ ਆਪਣੇ ਖੇੜੇ ਥਾਣੇ ਦੇ ਵਿੱਚ ਪੁਲਿਸ ਰਿਪੋਰਟ ਲਿਖਾਈ। ਫਿਰ ਅਸੀਂ ਸਾਧੂਗੜ੍ਹ ਚੌਂਕੀ 'ਚ ਗਏ, ਸਰਹੰਦ ਗਏ, ਅਸੀਂ ਸਾਰੇ ਪਤਾ ਕਰਿਆ, ਕਿਤੇ ਨਹੀਂ ਮਿਲਿਆ ਜੀ ਉਹ। ਫਿਰ ਉਹ ਤੋਂ ਬਾਅਦ ਜੀ ਅਸੀਂ ਨਹਿਰ ਨੂਰ ਤੇ ਹੋਰ ਬਾਕੀ ਬਹੁਤ ਜਗ੍ਹਾ ਦੇਖਿਆ, ਨਾ ਮਿਲਿਆ। ਉਹ ਤੋਂ ਬਾਅਦ ਸਾਨੂੰ ਫੋਨ ਆਉਂਦਾ ਜੀ ਇੱਕ ਫੇਜ਼ 'ਚੋਂ, ਥਾਣੇ 'ਚੋਂ। ਉਹ ਕਹਿੰਦੇ ਵੀ ਤੁਹਾਡਾ ਮੁੰਡਾ ਅਸੀਂ ਅਰੈਸਟ ਕਰ ਲਿਆ ਵੀ ਤੁਸੀਂ ਮੋਹਾਲੀ ਤੋਂ।
ਮੋਹਾਲੀ ਤੋਂ ਜੀ? ਹਾਂਜੀ।
ਵੀ ਤੁਹਾਡਾ ਮੁੰਡਾ ਅਰੈਸਟ ਕਰ ਲਿਆ, ਵੀ ਇੱਥੇ ਆ ਜਾਓ।
ਅੱਛਾ ਜੀ।
ਅਸੀਂ ਉੱਥੇ ਚਲੇ ਗਏ ਜੀ। ਜਾ ਕੇ ਅਸੀਂ ਉਹਨਾਂ ਨਾਲ ਗੱਲਬਾਤ ਕਰੀ। ਉਹ ਕਹਿੰਦੇ ਸਾਨੂੰ ਵੀ ਅਸੀਂ ਤੁਹਾਡਾ ਮੁੰਡਾ ਸਰਹੰਦ ਤੋਂ ਵੀ ਚੱਕਿਆ ਸੀ ਨੇ, ਵੀ ਉਹ ਬਰੂਦ ਬੰਬ ਪਾਇਆ ਉਹਦੇ 'ਚ, ਵੀ ਬੰਬ ਉਹਨੇ ਚਲਾਇਆ ਨਹੀਂ ਸੀ ਜਿਹੜਾ ਬੰਬ। ਮੈਂ ਕਿਹਾ ਜੀ ਸਾਨੂੰ ਬੰਬ ਦਿਖਾਓ ਕਿਹੜਾ ਜੋ ਉਹਨਾਂ ਨੇ ਫੜਿਆ। ਉਹ ਕਹਿੰਦੇ ਜੀ ਬੰਬ ਅਸੀਂ ਆਪਣੇ ਜਾ ਕੇ ਆਪਣਾ ਬੰਬ ਅਸੀਂ ਚਲਾ ਰੱਖ ਨਹੀਂ ਤੇ ਸਕਦੇ, ਅਸੀਂ ਬਾਹਰ ਜਾ ਕੇ ਚਲਾਤਾ। ਮੈਂ ਕਿਹਾ ਚਲੋ ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਗੱਲ ਹੋਈ ਬਈ ਮੁੰਡਾ ਸਾਡਾ ਇਹੋ ਜਿਹੇ ਕੰਮ 'ਚ ਹੈ ਨਹੀਂ, ਨਾ ਉਹ ਅੱਤਵਾਦੀ ਹੈ, ਨਾ ਉਹ ਕਦੇ ਧਰਨੇ 'ਚ ਗਿਆ, ਨਾ ਉਹ ਕਿਸੇ ਕਿਸਾਨ ਯੂਨੀਅਨ 'ਚ ਗਿਆ, ਨਾ ਆਪਣਾ ਕਿਤੇ ਉਹਨੇ ਰੇਲਾਂ ਰੋਕੀਆਂ, ਕਿਸੇ ਤਰ੍ਹਾਂ ਦਾ ਕੋਈ ਵੀ ਇਹੋ ਜਿਹਾ ਗਲਤ ਕੰਮ ਨਹੀਂ ਕਰਿਆ ਉਹ। ਅਸੀਂ ਤਾਂ ਆਪਣੇ ਦੋ ਜਾਣੇ ਆ ਜੀ ਅਸੀਂ।
ਰੇਲਾਂ ਰੋਕਣੀਆਂ, ਕਿਸਾਨੀ ਧਰਨੇ 'ਚ ਜਾਣਾ ਤਾਂ ਕੋਈ ਗਲਤ ਵੀ ਨਹੀਂ ਹੈਗਾ ਜੀ। ਉਹ ਤਾਂ ਜੇ ਦੇਖਿਆ ਜਾਵੇ ਆਪਣੇ ਹੱਕਾਂ ਦੀ ਲੜਾਈ ਤਾਂ ਹਰ ਕੋਈ ਲੜਦਾ ਜੀ। ਸਾਡੇ ਦੇਸ਼ 'ਚ ਬਹੁਤ ਇਤਿਹਾਸ ਇਦਾਂ ਦਾ ਪਿਆ, ਆਪਣੇ ਹੱਕਾਂ ਵਾਸਤੇ ਤਾਂ ਮਹਾਭਾਰਤ ਤੱਕ ਹੋ ਗਈ ਜੀ ਇੱਥੇ। ਇਹ ਤਾਂ ਕੋਈ ਗਲਤ ਨਹੀਂ ਉੱਥੇ ਜਾਣਾ।
ਨਹੀਂ ਜੀ, ਅਸੀਂ ਇਹੋ ਜਿਹੇ ਕਿਸੇ ਵੀ ਪ੍ਰੋਗਰਾਮ 'ਚ ਜਾਂਦੇ ਹੀ ਨਹੀਂ ਹੈਗੇ, ਨਾ ਮੈਂ ਜਾਂਦਾ, ਨਾ ਮੇਰਾ ਬੇਟਾ ਜਾਂਦਾ ਜੀ। ਅਸੀਂ ਤਾਂ ਸਿਰਫ ਆਪਣੇ ਘਰ ਜਾਂ ਖੇਤ 'ਚ ਕੰਮ ਕਰਦੇ ਹਾਂ ਜੀ।
ਜ਼ਿਮੀਂਦਾਰ ਪਰਿਵਾਰ?
ਹਾਂਜੀ, ਜ਼ਿਮੀਂਦਾਰ ਪਰਿਵਾਰ ਹੈ ਜੀ। 12-13 ਮੱਝਾਂ ਰੱਖੀਆਂ ਜੀ, ਡੰਗਰ ਰੱਖੇ ਆ, ਉਹਨੂੰ ਕੱਖ ਪਾਉਂਦੇ, ਆਪਣਾ ਗੁਜ਼ਾਰਾ ਚੱਲਦਾ ਜੀ ਸਾਡਾ।
ਮੁੰਡਾ ਕਿੰਨੇ ਟਾਈਮ ਤੋਂ ਗਿਆ ਸੀਗਾ, ਕੈ ਦਿਨਾਂ ਤੋਂ ਗਿਆ ਵਾ ਸੀ? ਤੁਸੀਂ ਕਹਿ ਰਹੇ ਹੋ ਕਿ ਸਰਹੰਦ ਦਵਾਈ ਲੈਣ ਗਿਆ ਸੀ, ਉਸੇ ਦਿਨ ਗਿਆ ਸੀ ਜਾਂ ਪਹਿਲਾਂ ਦਾ ਗਿਆ ਵਾ ਸੀ?
11 ਤਰੀਕ ਨੂੰ 1 ਵਜੇ ਗਿਆ ਜੀ ਸਾਡੇ ਕੋਲ ਤੋਂ।
ਅੱਛਾ।
1 ਵਜੇ ਤੋਂ ਗਿਆ ਜੀ, ਮੁੰਡਾ ਗਾਇਬ ਹੋ ਗਿਆ ਉਹ ਆਪਣਾ।
11 ਤਰੀਕ ਨੂੰ ਤੁਹਾਨੂੰ ਪਤਾ ਲੱਗ ਗਿਆ ਕਿ ਮੁੰਡਾ ਅਰੈਸਟ ਕਰ ਲਿਆ ਪੁਲਿਸ ਨੇ?
ਨਹੀਂ ਜੀ, 11 ਨੂੰ ਸਾਨੂੰ 12 ਤਰੀਕ ਨੂੰ 24 ਘੰਟੇ ਬਾਅਦ ਕਾਲ ਆਈ ਆ ਜੀ।
ਅੱਛਾ।
24 ਘੰਟੇ ਬਾਅਦ ਕਹਿੰਦੇ ਜਾਂ ਅਸੀਂ ਬੇਟੇ ਨੂੰ ਜਾ ਕੇ ਪੁੱਛਿਆ ਉੱਥੇ ਇੱਕ ਫੇਜ਼ ਦੇ ਵਿੱਚ, ਬੇਟੇ ਨੇ ਸਾਨੂੰ ਦੱਸਿਆ ਵੀ ਸਾਨੂੰ 12 ਤਰੀਕ ਨੂੰ ਸਵੇਰੇ 3 ਵਜੇ ਲਿਆ ਜਾ ਕੇ ਆਪਣੇ ਰਾਧੇ ਨਾ ਬਿਆਸ ਵਾਲਾ ਦਾ ਸਤਸੰਗ ਆ ਸਰਹੰਦ, ਉੱਥੇ ਜਾ ਕੇ ਸਾਡੇ ਕੋਲ ਇੱਕ ਬੈਗ ਜਾਂ ਰੱਖ ਕੇ ਉਹਨਾਂ ਨੇ ਸਾਨੂੰ ਫੋਟੋ ਲੈ ਲਈ, ਉਹਨਾਂ ਨੇ ਵੀਡੀਓ ਬਣਾਈ। ਉਹ ਨਾ ਕੋਈ ਸਾਡੇ ਕੋਲ ਬੰਬ ਸੀਗਾ, ਨਾ ਸਾਡੇ ਕੋਲ ਨਸ਼ਾ ਸੀ, ਕਿਸੇ ਤਰ੍ਹਾਂ ਦਾ ਕੁਝ ਨਹੀਂ ਸੀ। ਵੀ ਉਹਨਾਂ ਨੇ ਸਾਨੂੰ ਸਾਰਾ ਗਲਤ ਕੰਮ ਕੀਤਾ ਸਾਡੇ ਨਾਲ।
ਗਲਤ ਕੀਤਾ ਜੀ?
ਹਾਂਜੀ ਹਾਂ।
ਉਹ ਬੈਗ ਆਪਣੇ ਕੋਲੋਂ ਹੀ ਰੱਖ ਕੇ ਫੋਟੋ?
ਹਾਂਜੀ, ਕੋਲੋਂ ਰੱਖਿਆ। ਬਾਕੀ ਪਹਿਲਾਂ ਜਦ ਜਿਸ ਟਾਈਮ ਫੜਿਆ ਜੀ, ਪੰਜ ਪੁਲਿਸ ਵਾਲੇ ਸੀਗੇ, ਚਾਰ ਤਾਂ ਕਹਿ ਰਹੇ ਸੀ ਵੀ ਅਸੀਂ ਇਹ ਬੇਟੇ ਪਾ ਵੀ ਬੱਚੇ ਪਾ ਕੋਈ ਸਹਾਇਤਾ ਹੈ ਨਹੀਂ, ਛੱਡ ਦੋ। ਇੱਕ ਜਿਹੜਾ ਮੁਲਾਜ਼ਮ ਅਫਸਰ ਸੀਗਾ ਉਹਨਾਂ ਦਾ, ਉਹ ਬੋਲਦਾ ਸੀ ਬਈ ਆਪਾਂ ਇਸ ਗੱਡੀ ਤੇ ਕੰਮ ਲਵਾਂਗੇ, ਵੀ ਇਹਨੂੰ ਛੱਡਣਾ ਨਹੀਂ ਹੈਗਾ। ਤਾਂ ਕਰਕੇ ਜੇ ਸਾਡੇ ਬੇਟੇ ਨੂੰ ਹਾਂ, ਬੈਨੀਓ ਗੱਡੀ ਸੀਗਾ।
ਗਿਆ ਸੀ ਮੁੰਡਾ, ਗੱਡੀ ਤੇ ਗਿਆ ਸੀ? ਅੱਛਾ।
ਹਾਂਜੀ।
ਪਰ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਪੰਜਾਬ ਤਰੱਕੀ ਵੱਲ ਜਾ ਰਿਹਾ ਹੈ, ਪੰਜਾਬ ਨੂੰ ਰੰਗਲਾ ਬਣਾ ਰਹੇ ਹਾਂ। ਤੁਸੀਂ ਦੱਸ ਰਹੇ ਹੋ ਕਿ ਇਦਾਂ ਨੌਜਵਾਨ ਚੱਕਿਆ ਗਿਆ। ਪਹਿਲਾਂ ਵੀ ਕਈ ਇਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਲੋਕ ਕਹਿੰਦੇ ਨੇ ਕਿ 84 ਵਾਲਾ ਗੇੜ ਸਾਹਮਣੇ ਆ ਰਿਹਾ ਜੀ, ਜਿੱਦਾਂ ਭੱਟ ਮਾਜਰੇ ਤੋਂ, ਭੱਲ ਮਾਜਰੇ ਤੋਂ ਦੋ ਨੌਜਵਾਨ ਚੱਕੇ ਗਏ, ਕੰਪਾਈਨ ਵਾਲੇ ਆਉਂਦੇ ਸੀਗੇ। ਇਹ ਫਿਰ ਕਿੱਧਰ ਨੂੰ ਜਾ ਰਿਹਾ ਜੀ ਸਿਸਟਮ?
ਇਹ ਸਿਸਟਮ ਦਾ ਹੀ ਆਇਆ ਜਾ ਰਿਹਾ ਹੈ। ਆਪਣਾ ਜਿਹੜਾ ਪ੍ਰਤਾਪ ਸਿੰਘ ਬਾਜਵਾ, ਉਹਨੇ ਬਿਆਨ ਦੇ ਸੀ, ਮੈਂ ਖਬਰਾਂ ਦੇ ਵਿੱਚ ਸੁਣੇ ਸੀ, ਉਹ ਕਹਿੰਦਾ ਜੀ 55 ਬੰਬ ਚੱਲ ਗਏ ਤੇ 32 ਬੰਬ ਹਾਲੇ ਬਾਜ਼ਾਰਾਂ ਦੇ ਵਿੱਚ ਪਏ ਆ। ਇਸ ਕਰਕੇ ਜੀ ਉਹਨਾਂ ਨੇ ਕੀ ਕਰਿਆ ਵੀ ਨੌਜਵਾਨਾਂ ਨੂੰ ਫੜ ਕੇ ਅਸੀਂ ਬੰਬ ਕਲੀਅਰ ਕਰ ਦਈਏ, ਵੀ ਬੰਬ ਉਹ ਫਲਾਣੇ ਨੌਜਵਾਨ ਤੋਂ ਫੜ ਲਿਆ, ਉਹ ਉਧਰੋਂ ਫੜ ਲਿਆ, ਉਧਰੋਂ ਫੜ ਕੇ ਵੀ ਅਸੀਂ 32 ਬੰਬ ਬਰਾਮਦ ਕਰ ਦਈਏ, ਅਸੀਂ ਸਰਕਾਰ ਕਹਿੰਦੀ ਵੀ ਸੱਚੀ ਬਣ ਗਈ।
ਅੱਛਾ, ਇਹ ਸਾਰਾ ਸਿਸਟਮ
ਇਹ ਸਾਰਾ ਸਿਸਟਮ ਆ। ਬਾਜਵੇ ਪਰ ਕੋਈ ਕਾਰਵਾਈ ਨਹੀਂ ਕਰਦਾ ਜੀ। ਉਹਨਾਂ ਨੇ ਪਹਿਲਾਂ ਕਾਂਗਰਸ ਨੇ 84 ਦੇ ਵਿੱਚ ਕਿੰਨੇ ਮੁੰਡੇ
ਤੁਸੀਂ ਕਾਂਗਰਸੀ ਤਾਂ ਨਹੀਂ ਹੈਗੇ?
ਨਾ, ਬਿਲਕੁਲ ਕਾਂਗਰਸ ਨਹੀਂ, ਅਸੀਂ ਕਿਸੇ ਨਾਲ, ਕਿਸੇ ਪਾਰਟੀ ਨਾਲ ਸੰਬੰਧ ਨਹੀਂ ਰੱਖਦੇ। ਹਾਂਜੀ।
ਅੱਛਾ।
ਹਾਂ, ਸਭ ਤੋਂ ਵੱਡੀ ਗੱਲ ਤਾਂ ਇਹ ਆ ਜੀ, ਪਹਿਲਾਂ ਆਪਣੇ ਸਨ 84 ਦੇ ਵਿੱਚ ਆਹੀ ਨੌਜਵਾਨ ਮੁੰਡੇ ਚੱਕ ਚੱਕ ਕੇ ਇਹਨਾਂ ਨੇ ਗਲਤ ਕੰਮ ਕੀਤੇ, ਕਾਂਗਰਸ ਨੇ ਕੀਤੇ। ਹੁਣ ਜੋ ਪੁਲਿਸ ਸਿਸਟਮ ਆ, ਇਹ ਨਹੀਂ ਦੇਖਦੇ ਵੀ ਇਹ ਬੱਚੇ ਦੀ ਪਹਿਲਾਂ ਇਨਕੁਆਇਰੀ ਕਰਾਈਏ ਵੀ ਕੀ ਕੁਛ ਹੈਗਾ, ਕੀ ਕੋਈ ਪਿੰਡ ਚੋਂ ਲਈਏ ਜਾਂ ਆਪਣੇ ਇਲਾਕੇ ਚੋਂ ਲਈਏ, ਵੀ ਇਹ ਬੱਚਾ ਕਿਹਾ ਜਾ। ਉਈਓ ਬਸ ਕਿਸੇ ਦੀ ਗੱਲ ਤੇ ਜਾਂ ਕਿਸੇ ਦੀ ਗੱਲ ਤੇ ਆ ਕੇ ਆਪਣਾ ਚੱਕ ਕੇ ਮੁੰਡਿਆਂ ਨੂੰ, ਜੋ ਨੌਜਵਾਨ ਮੁੰਡਾ ਦਿਖਦਾ ਉਹਨੂੰ ਚੱਕ ਕੇ ਜੇਲ੍ਹ 'ਚ ਠੋਕ ਦਿੰਦੇ ਆ ਜੀ। ਪਰਚਾ ਜਦੇ ਕੱਟਦੇ ਨੇ ਜੀ, ਮਾੜਾ ਜਿਹਾ ਵੀ ਖਬਰ ਨਹੀਂ ਪਹੁੰਚਾਉਂਦੇ ਵੀ ਕਿੱਥੇ ਆਇਆ, ਕਿੱਥੇ ਤੋਂ ਗਿਆ। ਚੱਕ ਕੇ ਇਹ ਨੌਜਵਾਨ ਝੂਠਾ ਕੇਸ ਪਾਇਆ ਜੀ ਸਾਰਾ ਇਹ।
ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਜੀ ਅਸੀਂ ਕੋਈ ਵੀ ਜਿਹੜੀ ਸਮਾਜ ਵਿਰੋਧੀ ਸ਼ਕਤੀਆਂ ਨੇ ਜਾਂ ਸਮਾਜ ਵਿਰੋਧੀ ਅਨਸਰ ਨੇ ਉਹਨਾਂ ਨੂੰ ਨੱਥ ਪਾਵਾਂਗੇ, ਪੰਜਾਬ ਨੂੰ ਰੰਗਲਾ ਬਣਾਵਾਂਗੇ, ਉਸ ਦੇ ਤਹਿਤ ਕਹਿੰਦੇ ਕਾਰਵਾਈ ਹੋ ਰਹੀ ਹੈ। ਲੱਗਦਾ ਹੈ ਕਿ ਉਸ ਦੇ ਤਹਿਤ ਹੋ ਰਹੀ ਹੈ?
ਦੇਖੋ ਜੀ, ਭਗਵੰਤ ਮਾਨ ਦੀ ਗੱਲ ਜੋ ਹੈ ਜਾਇਜ਼ ਆ, ਉਹ ਜਾਇਜ਼ ਆਇਆ। ਭਗਵੰਤ ਮਾਨ ਨੂੰ ਕਿਹੜਾ ਪਤਾ ਹੀ ਇਹ ਪੁਲਿਸ ਮੁਲਾਜ਼ਮ ਆਪਣੇ ਪ੍ਰਮੋਸ਼ਨਾਂ ਲਈ ਕੀ ਕੁਛ ਕਰਦੀ ਆ, ਉਹਨਾਂ ਦੇ ਪਿੱਛੇ ਦੇ ਸਾਰਾ ਕੁਝ ਕਰਦੀ ਆ।
ਇਹ ਪ੍ਰਮੋਸ਼ਨਾਂ ਲਈ ਹੋ ਰਹੇ ਨੇ?
ਹਾਂ ਜੀ, ਇਹ ਸਾਰੇ ਪ੍ਰਮੋਸ਼ਨ ਹੋ ਰਹੇ ਹਨ ਜੀ। ਇਹ ਰਾਤ ਨੂੰ ਦਾਰੂ ਪੀ ਲੈਂਦੇ ਆ, ਦਾਰੂ ਪੀ ਕੇ ਇਹ ਕੰਮ ਕੁਛ ਕਰਦੇ ਆ ਪੁਲਿਸ ਵਾਲੇ। ਕਿਸੇ ਨੂੰ ਵੀ ਚੱਕ ਸਕਦੇ ਜੀ। ਜੇ ਇਸ ਤਰ੍ਹਾਂ ਕੰਮ ਹਾਲਾਤ ਹੋਏ ਪੰਜਾਬ ਦੇ ਵਿੱਚ, ਘਰਾਂ ਚੋਂ ਮੁੰਡੇ ਚੱਕ ਚੱਕ ਕੇ ਇਹ ਬੰਬ ਪਾਉਣਗੇ ਜੀ। ਦੇਖ ਲਿਓ, ਇਸ ਟਾਈਮ ਇਹੋ ਜਿਹਾ ਮਤਲਬ ਕਿ ਇਹਨਾਂ ਦਾ ਜਿਹੜਾ ਦਿਖ ਰਹੇ ਆ, ਉਹ ਇਦਾਂ ਦੇ ਆਉਣਗੇ
ਹਾਲਾਤ ਦਿਖਾਈ ਦੇ ਰਹੇ। ਜੀ। ਪਿੰਡ ਦੇ ਸਰਪੰਚ ਸਾਹਿਬ ਵੀ ਨੇ। ਸਰਪੰਚ ਸਾਹਿਬ, ਨੌਜਵਾਨ ਬੇਟਾ ਚੱਕਿਆ ਗਿਆ ਇਹਨਾਂ ਦਾ, ਇਹ ਕਹਿ ਰਹੇ ਨੇ ਕਿ ਗਲਤ ਹੋਇਆ ਜੀ, ਕਿਵੇਂ ਲੱਗਦਾ ਤੁਹਾਨੂੰ, ਕੀ ਲੱਗਦਾ ਹੈ? ਤੁਸੀਂ ਪਿੰਡ ਦੇ ਸਰਪੰਚ ਹੋ, ਕੋਈ ਇਦਾਂ ਦੀ ਗਤੀਵਿਧੀ ਦੇਖੀ ਹੋਵੇ, ਇਦਾਂ ਦਾ ਕੋਈ ਤੁਹਾਡੇ ਧਿਆਨ 'ਚ ਹੋਵੇ?
ਸਰ, ਇਹਨਾਂ ਦੇ ਬੇਟੇ ਨੂੰ ਮੈਂ ਹਰ ਰੋਜ਼ ਮਿਲਦਾ। ਇਹਨਾਂ ਦੇ ਖੇਤ ਮੇਰੇ ਘਰ ਕਿ ਨਹੀਂ, ਉੱਧਰ ਸੈਰ ਕਰਨ ਜਾਂਦਾ ਮੈਂ, ਕੋਈ ਗੱਲ ਨਹੀਂ ਇਹ ਜੀ, ਬੇਟਾ ਸਹੀ ਹੈ। ਚਲੋ ਗੱਲ ਇਦਾਂ ਹੋਈ, ਜਿੱਦਣ ਮੇਰੇ ਕੋਲ ਆਏ ਸੀ ਵੀ ਸਾਡਾ ਬੇਟਾ ਅਰੈਸਟ ਹੋ ਗਿਆ, ਵੀ ਆਪਾਂ ਨੂੰ ਥਾਣੇ ਜਾਣਾ। ਮੈਂ ਇਹਨਾਂ ਗੱਲ ਗਿਆ, ਥਾਣੇ ਗਿਆ ਸੀ, ਜਾ ਕੇ ਰਾਪਟ ਲਿਖਾਈ, ਗੱਲਬਾਤ ਕਰੀ। ਤੇ ਉਸ ਤੋਂ ਬਾਅਦ ਇਹਨਾਂ ਕੋਲ ਕਾਲ ਆਈ ਵੀ ਤੁਹਾਡਾ ਬੇਟਾ ਇੱਕ ਫੇਸ ਮੋਹਾਲੀ ਤੋਂ ਅਰੈਸਟ ਹੋ ਗਿਆ। ਸੋ ਮੈਂ ਤਾਂ ਪ੍ਰਸ਼ਾਸਨ ਕੋਲੋਂ ਹੀ ਮੰਗ ਕਰਦਾ ਵੀ ਇਹਨਾਂ ਦੇ ਬੇਟੇ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪੂਰੀ ਸਹੀ ਕਰੀ ਜਾਵੇ, ਪੂਰੀ ਇਨਕੁਆਇਰੀ ਕਰੀ ਜਾਵੇ। ਅਗਰ ਉਹ ਦੋਸ਼ੀ ਹੈ ਤਾਂ ਸਜ਼ਾ ਮਿਲੇ, ਅਗਰ ਦੋਸ਼ੀ ਨਹੀਂ ਹੈਗਾ ਉਹ ਤਾਂ ਉਸਨੂੰ ਇੱਜ਼ਤ ਸਿਹਤ ਬਾਇੱਜ਼ਤ ਬਰੀ ਕਰਿਆ ਜਾਵੇ। ਸਾਡੀ ਇਹੀ ਬੇਨਤੀ ਹੈ।
ਜੀ, ਕੋਈ ਘਾਟ ਲੱਗਦੀ ਹੈ ਜੀ ਜੋ ਪ੍ਰਸ਼ਾਸਨ ਨੇ ਕੀਤਾ ਕਿ ਇਨਕੁਆਇਰੀ ਨਹੀਂ ਸਹੀ ਹੋਈ, ਸਹੀ ਜਾਂਚ ਨਹੀਂ ਹੋਈ, ਇਹਦੇ 'ਚ ਕੋਈ ਲੱਗ ਰਹੀ ਹੈ ਘਾਟ?
ਚਲੋ ਇਹ ਦੋਸ਼ ਦਾ ਪਰਿਵਾਰ ਲਾ ਰਿਹਾ, ਬਾਕੀ ਤਾਂ ਚਲੋ ਦੇਖਾਂਗੇ ਜੀ ਮੌਕੇ ਤੇ, ਜੋ ਸਾਡੇ ਪਤਾ ਤਾਂ ਉਦੋਂ ਲੱਗਿਆ ਇਨਕੁਆਇਰੀ ਦੁਬਾਰਾ ਹੋਊਗੀ। ਜੋ ਕੀਤਾ ਸਾਨੂੰ ਕੀ ਪਤਾ ਕੀ ਕੀਤਾ ਉਹਨਾਂ ਨੇ।
ਜੀ।
ਠੀਕ ਹੈ, ਸਾਡੇ ਦੋਸ਼ ਆ ਉਹਨਾਂ ਪਰ।
ਜੀ।
ਬਾਕੀ ਦੇਖਦੇ ਚਲੋ ਬਾਅਦ ਚ ਕੀ ਹੁੰਦਾ ਜੀ ਫਿਰ।
ਕੀ ਨਾਮ ਕੀ ਹੈ ਜੀ ਆਪਣਾ?
ਬਲਜਿੰਦਰ ਸਿੰਘ ਹੈ ਜੀ।
ਮੌਜੂਦਾ ਸਰਪੰਚ?
ਮੌਜੂਦਾ ਸਰਪੰਚ ਹੈ ਜੀ।
ਜੀ, ਠੀਕ ਹੈ ਜੀ। ਹੋਰ ਵੀ ਵੀਰ ਨੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਮੈਂ ਅਮਨਦੀਪ ਸਿੰਘ, ਸਾਬਕਾ ਸਰਪੰਚ ਪਿੰਡ ਰਜਿੰਦਰਗੜ੍ਹ।
ਜੀ।
ਚਲੋ, ਜਿਸ ਤਰ੍ਹਾਂ ਬਾਈ ਜੀ ਤੁਸੀਂ ਇਹ ਮੌਜੂਦਾ ਸਰਪੰਚ ਨਾਲ ਗੱਲ ਕਰੀ ਹੈ, ਆਪਣਾ ਲੜਕਾ ਹੈ ਮਨਜਿੰਦਰ ਸਿੰਘ, ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਕਰੀ ਹੈ। ਅਸੀਂ ਇੱਕ ਗੱਲ ਦੱਸਣੀ ਚਾਹੁੰਦੇ ਹਾਂ, ਜਿਸ ਤਰ੍ਹਾਂ ਹੁਣ ਇਹ ਆਪਣਾ ਤੁਸੀਂ ਕੈਮਰਾ ਘੁਮਾ ਕੇ ਵੀ ਦਿਖਾ ਸਕਦੇ ਆ, ਜਿੰਨੇ ਵੀ ਇਹ ਪਿੰਡ ਦੇ ਪਤਵੰਤੇ ਸੱਜਣ ਆਏ ਹੈ, ਇਹਦੇ ਵਿੱਚ ਆਪਾਂ ਨੇ ਕੋਈ ਪ੍ਰਸ਼ਾਸਨ ਤੇ ਜਾਂ ਕਿਸੇ ਸਰਕਾਰ ਤੇ ਕੋਈ ਅਸੀਂ ਇਹ ਦੋਸ਼ ਨਹੀਂ ਲਾਉਣਾ ਵੀ ਕਹਿਣਾ ਇਹ ਸਰਕਾਰਾਂ ਪੁੱਠੇ ਕੰਮ ਕਰਾ ਰਹੀਆਂ ਜਾਂ ਇਹ ਪ੍ਰਸ਼ਾਸਨ ਕਹਿਣਾ ਪੁੱਠੇ ਕੰਮ। ਦੇਖੋ, ਪ੍ਰਸ਼ਾਸਨ ਦਾ ਕੰਮ ਹੈ, ਉਹਨਾਂ ਨੇ ਆਪਣੀ ਡਿਊਟੀ ਨਿਭਾਉਣੀ ਹੈ, ਉਹਨਾਂ ਨੇ ਆਪਣਾ ਤਰੀਕੇ ਨਾਲ ਕੰਮ ਕਰਨਾ ਹੈ। ਸਰਕਾਰਾਂ ਦਾ ਰੋਲ ਹੁੰਦਾ ਹੈ ਵੀ ਅਸੀਂ ਕਹਿੰਦੇ ਵਧੀਆ ਪ੍ਰਸ਼ਾਸਨ ਲੋਕਾਂ ਤੱਕ ਦਈਏ, ਵੀ ਉਹਨਾਂ ਨੂੰ ਕੋਈ ਮੁਸ਼ਕਲਾਂ ਨਾ ਆਉਣ, ਕਿਉਂ ਪਬਲਿਕ ਹੀ ਸਰਕਾਰਾਂ ਨੂੰ ਚੁਣ ਕੇ ਭੇਜਦੀ ਹੈ।
ਜੀ।
ਜੇ ਸਰਕਾਰਾਂ ਆਪਣੀ ਪਬਲਿਕ ਨਾਲ ਹੀ ਪੁੱਠਾ ਕੰਮ ਕਰਾਉਣ ਲੱਗੀਆਂ, ਉਹਨਾਂ ਵਾਸਤੇ ਵੀ ਇੱਕ ਇਹ ਮਾੜੀ ਗੱਲ ਹੈ। ਚਲੋ ਸਰਕਾਰ ਜਿਹੜੀ ਮਰਜ਼ੀ ਹੋਵੇ, ਮੈਂ ਇਹ ਨਹੀਂ ਕਹਿੰਦਾ ਅਕਾਲੀ ਦਲ ਦੀ ਹੋਵੇ, ਕਾਂਗਰਸ ਦੀ ਹੋਵੇ, ਆਪ ਦੀ ਹੋਵੇ, ਸਰਕਾਰਾਂ ਨੇ ਆਪਣਾ ਆਪ ਤਰੀਕੇ ਨਾਲ ਕੰਮ ਕਰਨਾ ਹੈ। ਪਰ ਜੋ ਅਸੀਂ ਅੱਜ ਇੱਥੇ ਜਿਹੜਾ ਇਕੱਠ ਹੋਇਆ ਹੈ, ਉਹ ਲੜਕੇ ਮਨਜਿੰਦਰ ਸਿੰਘ ਵਾਸਤੇ ਅਸੀਂ ਇਕੱਠੇ ਹੋਏ ਹਾਂ। ਅਸੀਂ ਕਿ ਦੱਸਣਾ ਚਾਹੁੰਦੇ ਹਾਂ ਵੀ ਜਿਹੜਾ ਉਹ ਲੜਕਾ ਹੈ, ਦੇਖੋ ਹਰੇਕ ਚੀਜ਼ ਦਾ ਕਿਆ ਹੁੰਦਾ, ਜਦੋਂ ਕਿਸੇ ਚੀਜ਼ ਦੀ ਗਰਾਊਂਡ ਲੈਵਲ ਤੇ ਇਨਵੈਸਟੀਗੇਸ਼ਨ ਹੁੰਦੀ ਹੈ, ਉਹ ਇਹੀ ਹੁੰਦੀ ਹੈ ਵੀ ਪਹਿਲਾਂ ਉਹਦੇ ਪਿੰਡ ਤੋਂ ਪਤਾ ਕਰਿਆ ਜਾਵੇ, ਫਿਰ ਉਹ ਇਲਾਕੇ ਚੋਂ ਪਤਾ ਕਰਿਆ ਜਾਂਦਾ ਹੈ ਵੀ ਇਹਦੇ ਚਾਲ ਚੱਲਣ, ਇਹ ਲੜਕੇ ਦੇ ਜਾਂ ਕੋਈ ਲੜਕੀ ਹੈ ਜਾਂ ਕੋਈ ਬੰਦਾ ਹੈ ਜਾਂ ਇਸਤਰੀ ਹੈ, ਵੀ ਇਹਦੇ ਕਿਸ ਤਰ੍ਹਾਂ ਦੇ ਚਾਲ ਚੱਲਣ ਹੈ।
ਜੀ।
ਉਸੇ ਤਹਿਤ ਕਹਿੰਦਾ ਅਸੀਂ ਅੱਜ ਜਿਹੜਾ ਇਕੱਠ ਕਰਕੇ ਦੱਸਣਾ ਚਾਹੁੰਦੇ ਹਾਂ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਇਹ ਜਿਹੜਾ ਲੜਕਾ ਹੈ, ਦੇਖੋ ਜਦੋਂ ਪੰਚਾਇਤ ਦੇ ਵਿੱਚ ਮੈਂ ਸੀਗਾ ਪਿਛਲੀ ਟਰਮ ਦੇ ਵਿੱਚ, ਸਾਡੇ ਕੋਲ ਵੀ ਕਹਿੰਦੇ ਪ੍ਰਸ਼ਾਸਨ ਦੇ ਫੋਨ ਆਉਂਦੇ ਸੀਗੇ, ਕਾਲਾਂ ਆਉਂਦੀਆਂ ਸੀ ਵੀ ਤੁਸੀਂ ਆਪਣੇ ਜਿਹੜੇ ਬੱਚੇ ਨਸ਼ਾ ਕਰਦੇ ਆ ਉਹਨਾਂ ਨੂੰ ਉਹਨਾਂ ਦੇ ਨਾਮ ਲਿਖ ਕੇ ਵੀ ਉਹ ਕੀ ਨਸ਼ਾ ਕਰਦੇ ਆ, ਨਸ਼ਾ ਵੇਚਦੇ ਆ, ਵੀ ਤੁਸੀਂ ਸਾਨੂੰ ਦੱਸੋ। ਚਲੋ ਇੱਕ ਚੁਣੀ ਹੋਈ ਪੰਚਾਇਤ ਦਾ ਵੀ ਇਹ ਫਰਜ਼ ਬਣਦਾ ਵੀ ਅਸੀਂ ਕਹਿੰਦੇ ਪ੍ਰਸ਼ਾਸਨ ਦਾ ਸਾਥ ਦਈਏ, ਅਸੀਂ ਮੌਜੂਦਾ ਸਰਕਾਰਾਂ ਦਾ ਸਾਥ ਦਈਏ। ਇੱਕ ਉਹਦੇ ਵਿੱਚ ਇਹ ਗੱਲ ਆ ਜਾਂਦੀ ਹੈ, ਚਲੋ ਅਸੀਂ ਵੀ ਪੰਚਾਇਤ ਲੈਵਲ ਤੇ ਆਪਣੇ ਪਿੰਡ ਦਾ ਬਹੁਤ ਵਧੀਆ ਸੁਧਾਰ ਕਰਿਆ ਵੀ ਬੱਚੇ ਜਿਹੜੇ ਸਾਡੇ ਗਲਤ ਰਾਹ ਪੈ ਗਏ ਉਹਨਾਂ ਦਾ ਬਚਾਓ ਰੱਖੀਏ, ਵੀ ਇਹ ਅਸੀਂ ਉਹਨਾਂ ਨੂੰ ਮੋੜ ਕੇ ਉਹ ਸਹੀ ਦਿਸ਼ਾ ਵੱਲ ਲੈ ਚੱਲੀਏ ਜਿੱਥੋਂ ਭਟਕੇ ਹੈ।
ਪਰ ਇੱਥੇ ਇਹ ਵੀ ਅਸੀਂ ਨਾਲ ਦੱਸਣਾ ਚਾਹੁੰਦੇ ਹਾਂ, ਜਿੰਨੇ ਵੀ ਇਸ ਚੈਨਲ ਨੂੰ ਦੇਖਦੇ ਆ ਜਾਂ ਪ੍ਰਸ਼ਾਸਨ ਤੱਕ ਇਹ ਆਵਾਜ਼ ਜਾਊਗੀ ਵੀ ਬੱਚਿਆਂ ਦਾ ਤੁਸੀਂ ਜਿਹੜਾ ਇਸ ਤਰ੍ਹਾਂ ਦਾ ਨੁਕਸਾਨ ਕਰਨ ਦਾ ਜਾਂ ਕੋਈ ਸੋਚ ਰਿਹਾ ਜਾਂ ਆਪਾਂ ਕਹਿ ਦਈਏ ਵੀ ਕਰਨ ਹੋ ਰਿਹਾ, ਤਾਂ ਕਿਤੇ ਗਲਤ ਕਿਸੇ ਬੱਚੇ ਨੂੰ ਗਲਤ ਉਹਦੇ 'ਚ ਕਿਸੇ ਤੇ ਗਲਤ ਪਰਚਾ ਪਾ ਕੇ ਨਾ ਅਸੀਂ ਇਹ ਉਹਨਾਂ ਨੂੰ ਪੁੱਠੇ ਰਾਹ ਟੰਗ ਦਈਏ। ਸਾਡੀ ਇਹ ਹੈ ਵੀ ਇੱਕ ਤਾਂ ਬੱਚਾ ਦੇਖੋ, ਚਲੋ ਅਸੀਂ ਕਹਿੰਦੇ ਹਾਂ, ਅਸੀਂ ਇਹ ਵੀ ਮੰਨ ਲਈਏ ਵੀ ਬੱਚਾ ਕੋਈ ਨਸ਼ਾ ਕਰਦਾ ਹੈ ਜਾਂ ਇਹ ਕਰਦਾ ਹੈ, ਕੋਈ ਉਹ ਤੇ ਪਰਚਾ ਹੋਵੇ ਜਾਂ ਨਾ ਹੋਵੇ, ਉਹ ਪਰਿਵਾਰ ਨੂੰ ਵੀ ਪਤਾ, ਪਰਿਵਾਰ ਨੇ ਦੱਸ ਵੀ ਦਿਆ। ਪਰ ਬੱਚੇ ਦੀ ਲੜਾਈ ਝਗੜੇ ਦਾ, ਬੱਚੇ ਦੇ ਨਸ਼ੇ ਦਾ, ਉਹ ਪਿੰਡ ਕੀ ਨਹੀਂ, ਤੇ ਅਸੀਂ ਇਹ ਕਹਿ ਰਹੇ ਹਾਂ ਵੀ ਇਹ ਬੱਚੇ ਦੇ ਇਸ ਤਰ੍ਹਾਂ ਦੇ ਕੋਈ ਗਲਤ ਚਾਲ ਚੱਲਣ ਨਹੀਂ ਸੀਗੇ। ਜੋ ਪਰਚਾ ਪਾਇਆ, ਦੇਖੋ ਪਰਚਾ ਅਸੀਂ ਸਬੂਤ ਦੇ ਤੌਰ ਤੇ ਜਾਂ ਤਾਂ ਅਸੀਂ ਉਹ ਪਰਚਾ ਦਿਖਾ ਸਕਦੇ ਹਾਂ ਵੀ ਭਾਈ ਇਹਦੇ ਆਹ ਧਾਰਾ ਲੱਗੀਆਂ, ਇਹ ਧਾਰਾ ਕਾਹਦੀਆਂ, ਇਹ ਨਸ਼ੇ ਦੀਆਂ ਜਾਂ ਕਿਸੇ ਇਹ ਜਿਸ ਤਰ੍ਹਾਂ ਇਹਨਾਂ ਦੇ ਫਾਦਰ ਸਾਹਿਬ ਨੇ ਦੱਸਿਆ ਵੀ ਇਹ ਬੰਬ ਧਮਾਕੇ ਵਾਲੀਆਂ ਜਾਂ ਕੋਈ RDX ਦੀਆਂ, ਉਹ ਪਰਚਾ ਦੱਸੂਗਾ। ਦੇਖੋ ਅਸੀਂ ਕਹਿ ਦਈਏ ਵੀ ਇਹਦੇ ਆਹ ਧਾਰਾ ਲੱਗੀ ਹੈ, ਸਬੂਤ ਤੇ ਬਗੈਰ ਕਦੇ ਵੀ ਆਪਾਂ ਕਿਸੇ ਨੂੰ ਵੀ ਗਲਤ ਨਹੀਂ ਠਹਿਰਾ ਸਕਦੇ, ਚਾਹੇ ਉਹਦੇ ਵਿੱਚ ਪੱਤਰਕਾਰ ਆਉਂਦੇ ਆ, ਚਾਹੇ ਉਹਦੇ ਵਿੱਚ ਪ੍ਰਸ਼ਾਸਨ ਆਉਂਦਾ ਹੈ, ਚਾਹੇ ਉਹਦੇ ਵਿੱਚ ਪੰਚਾਇਤ ਆਉਂਦੀ ਹੈ, ਸੌਰੀ ਆਪਣਾ ਸਰਕਾਰ ਆਉਂਦੀ ਹੈ। ਸਿਰਫ ਅੱਜ ਇਕੱਠ ਰੱਖਣ ਦਾ ਮਕਸਦ ਸਾਡਾ ਇਹੀ ਹੈ ਵੀ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਜੋ ਉਹ ਤੇ ਕਿਸੇ ਕਿਸਮ ਦੀ ਵੀ ਧਾਰਾ ਲਾਈ ਗਈ ਹੈ, ਉਹਦੀ ਦੁਬਾਰੇ ਗਰਾਊਂਡ ਲੈਵਲ ਤੇ ਇਨਵੈਸਟੀਗੇਸ਼ਨ ਕਰੀ ਜਾਵੇ ਵੀ ਕਿਤੇ ਉਹ ਬੱਚਾ ਗਲਤ ਉਹਦੇ ਵਿੱਚ ਨਾ ਫਸ ਜਾਵੇ, ਵੀ ਕਹਿੰਦਾ ਉਹਦੇ ਗੁਨਾਹ ਕਰਿਆ ਨਾ ਹੋਵੇ, ਉਹ ਤੇ ਗਲਤ ਪੇਪਰ ਪਰਚਾ ਪਾ ਕੇ ਉਹਨੂੰ ਫਸਾਇਆ ਜਾਵੇ। ਦੇਖੋ ਇਸ ਤਰ੍ਹਾਂ ਕਰਨ ਨਾਲ ਕੱਲਾ ਇੱਕ ਰਜਿੰਦਰਗੜ੍ਹ ਦਾ ਮਨਜਿੰਦਰ ਸਿੰਘ ਨਹੀਂ ਉਹ ਤੜਫੂਗਾ ਅੰਦਰ ਬੈਠ ਕੇ, ਉਹਦੇ ਨਾਲ ਦੇ ਪਤਾ ਨਹੀਂ ਕਿੰਨੇ ਨੌਜਵਾਨ ਇਸ ਤਰ੍ਹਾਂ ਦੇ ਜੇ ਫਸਣਗੇ, ਫਿਰ ਸਾਡਾ ਉਹੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਜ਼ਿਕਰ ਕਰਕੇ ਹਟੇ ਆ, ਕਿਤੇ 84 ਵਾਲਾ ਹਾਲ ਨਾ ਹੋ ਜਾਵੇ ਜਾਂ ਅਸੀਂ ਕੋਈ ਮਾੜਾ ਦੌਰ ਜਿਹਨੂੰ ਕਹਿ ਦਿੰਦੇ ਆ ਵੀ ਗਲਤ ਪਰਚੇ ਪਾ ਪਾ ਕੇ ਨੌਜਵਾਨ ਪੀੜ੍ਹੀ ਨੂੰ, ਕੁਛ ਤਾਂ ਸਾਡੇ ਬੱਚੇ ਪਹਿਲਾਂ ਹੀ ਬਾਹਰ ਚਲੇ ਗਏ, ਜਿਹੜੇ ਰਹਿ ਗਏ ਉਹਨਾਂ ਤੇ ਜੇ ਇਸ ਤਰ੍ਹਾਂ ਦੇ ਪਰਚੇ ਪੈਣ ਲੱਗ ਗਏ, ਫਿਰ ਇਹ ਪੰਜਾਬ ਉਹ ਪੰਜਾਬ ਨਹੀਂ ਰਹਿਣਾ। ਜਿਹੜੀਆਂ ਸਾਡੀਆਂ ਸਰਕਾਰਾਂ ਸਾਨੂੰ ਇਹ ਗੱਲਾਂ ਸਿਖਾ ਰਹੀਆਂ ਵੀ ਆਪਾਂ ਨੇ ਮੁੜ ਕੇ ਉਹੀ ਪੰਜਾਬ ਲਿਆਉਣਾ ਜਿਹੜਾ ਪਹਿਲਾਂ ਹੁੰਦਾ ਸੀ। ਸਾਡੀ ਹੱਥ ਜੋੜ ਕੇ ਇਹੀ ਬੇਨਤੀ ਆ ਪ੍ਰਸ਼ਾਸਨ ਅੱਗੇ ਵੀ, ਸਰਕਾਰ ਅੱਗੇ ਵੀ, ਵੀ ਜਿਹੜਾ ਮਨਜਿੰਦਰ ਸਿੰਘ ਤੇ ਪਰਚਾ ਪਾਇਆ ਉਹਦੀ ਦੁਬਾਰੇ ਇਨਵੈਸਟੀਗੇਸ਼ਨ ਤਹਿ ਤੋਂ ਪਿੰਡ ਲੈਵਲ ਤੋਂ ਕਰਕੇ ਜੋ ਸਜ਼ਾ ਬਣਦੀ ਹੈ ਉਹ ਦਈ ਜਾਵੇ। ਅਸੀਂ ਇਹ ਨਹੀਂ ਕਹਿੰਦੇ ਵੀ ਪ੍ਰਸ਼ਾਸਨ ਜਾਂ ਸਰਕਾਰ ਗਲਤ ਹੈ, ਜੋ ਬਣਦਾ ਉਹਨਾਂ ਦਾ ਉਹ ਲਾਇਆ ਜਾਵੇ, ਪਰ ਧੱਕਾ ਨਾ ਕਰਿਆ ਜਾਵੇ। ਸਾਡੀ ਇਹੀ ਬੇਨਤੀ ਹੈ ਪੂਰੇ ਰਜਿੰਦਰਗੜ੍ਹ ਨਗਰ ਵੱਲੋਂ।
ਜੀ।
ਸੋ ਰਜਿੰਦਰਗੜ੍ਹ ਨਗਰ ਵੱਲੋਂ ਕਹਿੰਦੇ ਇਹੀ ਬੇਨਤੀ ਆ ਬਈ ਉਹਦੀ ਜਾਂਚ ਕੀਤੀ ਜਾਵੇ, ਪਤਾ ਕੀਤਾ ਜਾਵੇ ਕਿ ਉਹ ਇਦਾਂ ਦਾ ਹੈ ਸੀ ਜਾਂ ਨਹੀਂ, ਕਿਤੇ ਗਲਤ ਨਾ ਕੀਤਾ ਜਾਵੇ, ਨੌਜਵਾਨ ਦੀ ਪੂਰੀ ਜ਼ਿੰਦਗੀ ਹੈ ਜਿਹੜੀ ਉਹ ਖਰਾਬ ਹੋ ਜਾਵੇ। ਸੋ ਹੋਰ ਵੀ ਵੀਰ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਧਰਮਿੰਦਰ ਸਿੰਘ ਨਾਮ ਹੈ ਜੀ।
ਧਰਮਿੰਦਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਮਨਜਿੰਦਰ ਸਿੰਘ ਬਾਰੇ ਜੋ ਗੱਲ ਕਹੀ ਜਾ ਰਹੀ ਆ? ਕੀ ਲੱਗਦਾ ਮਨਜਿੰਦਰ ਸਿੰਘ ਨਾਲ ਤੁਸੀਂ ਸਮਾਂ ਬਿਤਾਇਆ ਹੋਊਗਾ, ਖੇਡਦੇ ਰਹੇ ਹੋਵੋਗੇ?
ਸਾਡੇ ਉਰੇ ਮਨਜਿੰਦਰ ਸਿੰਘ ਸਾਡੇ ਨਾਲੇ ਖੇਡਦਾ ਰਿਹਾ। ਉਹਦਾ ਜਿਹੜਾ ਸੁਭਾਅ ਨੇਚਰ ਸੀਗੀ, ਜੇ ਅਸੀਂ ਵਾਲੀਬਾਲ ਖੇਡਦੇ ਵੀ ਨਾ ਕਈ ਵਾਰ ਚਲੋ ਕਿਸੇ ਨੰਬਰ ਪੁਆਇੰਟ ਪਿੱਛੇ ਬਹਿਸ ਹੋ ਜਾਂਦੀ ਸਾਡੀ ਆਪਸ 'ਚ, ਉਹ ਕਦੇ ਮੂਹਰੇ ਤੇ ਉਹਨੇ ਅਜੇ ਤੱਕ ਕਿਸੇ ਨੂੰ ਗਾਲ ਵੀ ਨਹੀਂ ਕੱਢੀ। ਗਰਾਊਂਡ ਛੱਡ ਕੇ ਵੀਰ ਮੈਂ ਨਹੀਂ ਖੇਲਣਾ, ਸਿਰਫ ਇੰਨਾ। ਜੇ ਮਤਲਬ ਐਡਾ ਉਹ ਕ੍ਰਿਮੀਨਲ ਰਿਕਾਰਡ ਵਾਲਾ ਮੁੰਡਾ ਹੋਵੇ ਤਾਂ ਉਹਦੀ ਨੇਚਰ ਸ਼ੁਰੂ ਤੋਂ, ਜੇ ਐਡਾ ਰਿਕਾਰਡ 'ਚ ਜਾਊਗਾ ਤਾਂ ਕ੍ਰਿਮੀਨਲ ਹੋਊਗਾ ਹੀ ਉਹ, ਨੇਚਰ ਵੀ ਉਹਦੀ ਉਹੋ ਜਿਹੀ ਹੋਊਗੀ, ਸੁਭਾਅ ਉਹੋ ਜਿਹਾ ਹੋਊਗਾ। ਬਾਕੀ ਇੱਥੇ ਸਾਡੇ ਕੋਲ ਇਹਨਾਂ ਦਾ ਘਰ ਹੈ, ਉਹ ਮੁੰਡਾ ਸਵੇਰੇ ਸ਼ਾਮ ਮੈਂ ਚਾਚਾ ਜੀ ਦੇ ਨਾਲ ਦੇਖਿਆ ਗੋਹਾ ਚੱਕਦਾ ਵਿਚਾਰਾ, ਕੰਮ ਕਰਦਾ ਜਿਹੜਾ ਇਹਨਾਂ ਦਾ ਘਰੇਲੂ ਕੰਮ ਹੈ, ਕੱਖ ਵੱਢ ਕੇ ਲਿਆਉਣੇ। ਇੱਥੇ ਅਸੀਂ ਦੇਖਿਆ ਕੋਈ ਸਾਨੂੰ ਤਾਂ ਇਦਾਂ ਦਾ ਲੱਗਦਾ ਨਹੀਂ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਦੀ ਦੁਬਾਰਾ ਜਾਂਚ ਕਰਕੇ ਜਿੰਨਾ ਹੋ ਸਕਦਾ ਇਹਨੂੰ ਨਿਰਪੱਖ ਜਾਂਚ ਦੇ ਦੁਆਰਾ ਸਪਸ਼ਟੀਕਰਨ ਕਰਕੇ, ਹਾਂ ਜੇ ਉਹ ਗਲਤ ਆ ਤਾਂ ਗਲਤ ਦੀ ਉਹਨੂੰ ਜ਼ਰੂਰ ਸਜ਼ਾ ਮਿਲੇ, ਪਰ ਉਹਦੇ ਨਾਲ ਕੋਈ ਨਜਾਇਜ਼ ਧੱਕਾ ਨਾ ਕੀਤਾ ਜਾਵੇ। ਪਿੱਛੇ ਪਰਿਵਾਰ ਆ, ਛੋਟੀਆਂ ਛੋਟੀਆਂ ਬੇਟੀਆਂ ਉਹਦੀਆਂ ਦੋ ਵਿਚਾਰੇ ਦੀਆਂ, ਇਹਨਾਂ ਨੂੰ ਵੀ ਪਿੱਛੇ ਦੇਖਣ ਵਾਸਤੇ ਕੁਝ ਨਹੀਂ ਹੈਗਾ।
ਵਿਆਹਿਆ ਵਾ ਸੀ?
ਵਿਆਹਿਆ ਵਾ ਸੀਗਾ ਜੀ, ਦੋ ਬੇਟੀਆਂ। ਹਾਂਜੀ, ਘਰ 'ਚ ਹੁਣ ਪਿੱਛੇ ਮਤਲਬ ਚਾਚਾ ਜੀ ਆ, ਚਾਚੀ ਜੀ ਆ, ਇਹ ਤਾਂ ਹੁਣ ਸਿਆਣੇ ਹੋ ਚੱਲੇ। ਵੀ ਅਸੀਂ ਇਹੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਬਿਨਾਂ ਕਸੂਰ ਤੋਂ ਪ੍ਰਸ਼ਾਸਨ ਦੇ ਪੁੜ ਦੀ ਚੱਕੀ 'ਚ ਨਾ ਉਹ ਪਿਸੇ। ਜੇ ਹਾਂ ਕਸੂਰਵਾਰ ਹੈਗਾ ਤਾਂ ਕਸੂਰਵਾਰ ਦੀ ਜ਼ਰੂਰ ਉਹਨੂੰ ਜਿੰਨਾ ਉਹਦਾ ਕਸੂਰ ਆ ਉਹਨੂੰ ਉਨੀ ਸਜ਼ਾ ਮਿਲੇ। ਇਹੀ ਅਸੀਂ ਹਾਂਜੀ, ਹੁਣ ਜੇਲ੍ਹ ਭੇਜਿਆ ਗਿਆ, ਸਾਨੂੰ ਚਾਚਾ ਜੀ ਨੇ ਦੱਸਿਆ ਵੀ ਜੇਲ੍ਹ ਭੇਜਤਾ ਜੀ।
ਜੇਲ੍ਹ ਭੇਜ ਦਿੱਤਾ ਜੀ? ਸੋ ਇਹ ਮਸਲਾ ਹੈ ਜੀ ਪਿੰਡ ਰਜਿੰਦਰਗੜ੍ਹ ਦਾ। ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਪਿੰਡ ਵਾਲਿਆਂ ਵੱਲੋਂ, ਪਿੰਡ ਦੀ ਪੰਚਾਇਤ ਵੱਲੋਂ। ਜੇ ਕਹਿੰਦੇ ਉਹ ਕਸੂਰਵਾਰ ਆ ਤਾਂ ਉਹਨੂੰ ਬਣਦੀ ਸਜ਼ਾ ਜ਼ਰੂਰ ਮਿਲੇ, ਪਰ ਨਜਾਇਜ਼ ਉਹਦੇ ਤੇ ਕੋਈ ਧੱਕਾ ਨਾ ਹੋ ਜੇ। ਪਿੰਡ ਦਾ ਇਹੀ ਕਹਿਣਾ ਹੈ ਕਿ ਇਦਾਂ ਦਾ ਨੌਜਵਾਨ ਨਹੀਂ ਹੈਗਾ, ਅਸੀਂ ਨਹੀਂ ਦੇਖਿਆ ਇਦਾਂ ਦਾ ਕੁਛ। ਜੇ ਇੱਥੇ ਖੇਡਦੇ ਟਾਈਮ ਵੀ ਕੋਈ ਪੈਂਟ ਪਿੱਛੇ ਗੱਲ ਹੋ ਜਾਂਦੀ ਸੀ ਤਾਂ ਉਹ ਖੇਡ ਛੱਡ ਕੇ ਚਲੇ ਜਾਂਦਾ ਸੀ, ਪਰ ਲੜਾਈ ਝਗੜੇ ਵਾਲਾ ਉਹ ਨੌਜਵਾਨ ਨਹੀਂ ਸੀ। ਅੱਗੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਏ, ਕੀ ਜਾਂਚ ਹੁੰਦੀ ਆ, ਨੌਜਵਾਨ ਨੂੰ ਕੋਈ ਇਨਸਾਫ ਮਿਲਦਾ ਏ, ਜਾਂ ਜਿਸ ਤਰ੍ਹਾਂ ਕਿਹਾ ਜਾਂਦਾ ਸੀ ਕਿ ਪੁਲਿਸ ਪ੍ਰਸ਼ਾਸਨ ਜਾਂ ਸਰਕਾਰਾਂ ਧੱਕਾ ਕਰ ਜਾਂਦੀਆਂ ਨੇ ਕਈ ਵਾਰ, ਅਕਸਰ ਅਸੀਂ ਸੁਣਦੇ ਆਏ ਆ ਕਿ ਉਹ ਵੀ ਹਾਲੇ ਚੱਲ ਰਿਹਾ ਹੈ, ਜਾਂ ਹੁਣ ਬਦਲਾਅ ਦੀ ਸਰਕਾਰ ਕੋਈ ਬਦਲਾਅ ਚ ਆਈ ਆ, ਕੋਈ ਇਦਾਂ ਦੀ ਜਾਂਚ ਕਰਕੇ ਨੌਜਵਾਨ ਨੂੰ ਕੋਈ ਇਨਸਾਫ ਮਿਲਦਾ, ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ Punjabi Lok Channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ। ਸੋ ਭੈਣ ਨੇ, ਵੀਰ ਦੇ ਮਿਸਿਜ ਨੇ ਤੇ ਮਾਤਾ ਜੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਭੈਣੇ, ਕੀ ਨਾਮ ਹੈ ਜੀ?
ਮੇਰਾ ਰਾਜਵਿੰਦਰ ਕੌਰ ਜੀ।
ਭੈਣੇ, ਕਿਸ ਤਰ੍ਹਾਂ ਦੇਖਦੇ ਹੋ ਇਸ ਮਸਲੇ ਨੂੰ? ਪਿੰਡ ਦੀ ਪੰਚਾਇਤ, ਹੋਰ ਵੀਰ ਕਹਿ ਰਹੇ ਨੇ ਕਿ ਇਹ ਗਲਤ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ ਆ। ਤੁਸੀਂ ਕਹਿੰਦੇ ਨੇ ਵੀ ਇਨਸਾਨ ਨੂੰ ਉਸਦੀ ਮਿਸਿਜ ਸਭ ਤੋਂ ਵੱਧ ਜਾਣਦੀ ਹੁੰਦੀ ਆ, ਕਿਵੇਂ ਲੱਗ ਰਿਹਾ ਜੀ ਤੁਹਾਨੂੰ?
ਇਹ ਬਹੁਤ ਜ਼ਿਆਦਾ ਨਜਾਇਜ਼ ਹੋਇਆ ਜੀ। ਦੇਖੋ, 11 ਵਜੇ, 11:50 ਤੇ ਉਹ ਘਰ ਤੋਂ ਨਿਕਲੇ ਨੇ ਤੇ ਉਹਨਾਂ ਨੂੰ 1:30 ਵਜੇ ਉੱਥੋਂ ਚੱਕ ਲਿਆ ਗਿਆ ਤੇ ਸਾਨੂੰ ਬਿਲਕੁਲ ਨਹੀਂ ਪਤਾ ਲੱਗਿਆ। ਅਸੀਂ ਮਤਲਬ 3 ਵਜੇ ਜਦੋਂ ਉਹਨਾਂ ਦਾ ਫੋਨ ਬੰਦ ਹੋਇਆ, ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਲੱਭਣਾ ਸਟਾਰਟ ਕੀਤਾ। ਸਾਨੂੰ ਕੁਝ ਨਹੀਂ ਪਤਾ ਲੱਗਿਆ ਉਸ ਦਿਨ ਤਾਂ ਵੀ ਉਹ ਕਿੱਥੇ ਨੇ। ਦੂਜੇ ਦਿਨ ਫਿਰ ਅਸੀਂ ਉਸੇ ਦਿਨ ਸ਼ਾਮ ਨੂੰ ਕੰਪਲੇਨ ਵੀ ਕੀਤੀ, ਪਰ ਉਹਨਾਂ ਨੇ ਉਹ ਕੀਤੀ ਨਹੀਂ ਵੀ 24 ਘੰਟੇ ਬਾਅਦ ਉਹ ਕਰਦੇ ਨੇ ਨੋਟ, ਹੈ ਨਾ।
ਤਾਂ ਕਰਕੇ ਫਿਰ ਸਾਨੂੰ ਦੂਜੇ ਦਿਨ ਉੱਥੋਂ ਮੋਹਾਲੀ ਤੋਂ ਫੋਨ ਆਇਆ, ਇੱਕ ਫੇਸ ਤੋਂ 3 ਵਜੇ ਸਾਨੂੰ ਫੋਨ ਆਇਆ ਵੀ ਮਨਜਿੰਦਰ ਸਿੰਘ ਇੱਥੇ ਨੇ, ਤੇ ਸਾਨੂੰ ਉੱਥੇ ਜਾ ਕੇ ਹੀ ਉਹਨਾਂ ਨੇ ਦੱਸਿਆ ਵੀ ਉਹਨਾਂ ਤੇ ਇਹ ਪਰਚਾ ਪੈ ਗਿਆ। ਤੇ ਅਸੀਂ 2 ਦਿਨ ਬਾਅਦ ਫਿਰ ਮਨਜਿੰਦਰ ਸਿੰਘ ਨੂੰ ਮਿਲੇ ਉੱਥੇ 3 ਦਿਨ ਬਾਅਦ। ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਵੀ ਉਹਨਾਂ ਤੇ ਕੀ ਪਰਚਾ ਪਾਇਆ ਗਿਆ। ਇਹ ਵੀ ਉਹਨਾਂ ਨੂੰ ਮੈਂ ਉੱਥੇ ਜਾ ਕੇ ਦੱਸਿਆ ਵੀ ਸਾਨੂੰ ਵੀ ਨਿਊਜ਼ ਦੇ ਰਾਹੀਂ ਪਤਾ ਲੱਗਿਆ ਵੀ ਉਹਨਾਂ ਤੇ ਇਹ ਪਰਚਾ ਪਾਇਆ ਉੱਥੇ। ਹਾਂਜੀ, ਤੇ ਫਿਰ ਮੈਂ ਹੀ ਦੱਸਿਆ ਸੀਗਾ ਉਹਨਾਂ ਨੂੰ। ਉਹਨਾਂ ਨੂੰ ਵੀ ਉਹਨਾਂ ਦਾ ਰਾਈਟ ਬਣਦਾ, ਉਹਨਾਂ ਨੂੰ ਦੱਸਣਾ ਚਾਹੀਦਾ ਤਾਂ, ਪਰ ਉਹਨਾਂ ਨੂੰ ਖੁਦ ਵੀ ਨਹੀਂ ਦੱਸਿਆ ਗਿਆ ਵੀ ਉਹਨਾਂ ਤੇ ਕੀ ਪਰਚਾ ਪਾਇਆ, ਕੀ ਕੇਸ ਬਣਾਇਆ ਗਿਆ। ਹਾਂਜੀ।
ਤੇ ਕੀ ਕੰਮਕਾਰ ਕੀ ਕਰਦਾ ਸੀ ਵੀਰ?
ਉਹ ਖੇਤੀਬਾੜੀ ਕਰਦੇ ਸੀਗੇ ਜੀ, ਬਾਕੀ ਸਾਡੇ ਮੱਝਾਂ ਦਾ ਕੰਮ ਹੈਗਾ, ਉਹ ਘਰ ਦਾ ਕੰਮ ਕਰਦੇ ਸੀਗੇ ਜੀ।
ਅੱਛਾ, ਬਾਹਰ ਅੰਦਰ ਜਾਣਾ ਆਉਣਾ ਕਿਤੇ ਨਹੀਂ ਸੀ?
ਬਹੁਤ ਘੱਟ ਸੀਗਾ ਜੀ, ਬਹੁਤ ਘੱਟ।
ਕੀ ਮੰਗ ਕਰਦੇ ਹੋ?
ਇਨਸਾਫ ਹੋਵੇ ਜੀ, ਬਹੁਤ ਜ਼ਿਆਦਾ ਨਜਾਇਜ਼ ਹੋਇਆ ਉਹਨਾਂ ਨਾਲ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਰਵਿੰਦਰ ਕੌਰ।
ਮਾਤਾ, ਕਿਸ ਤਰ੍ਹਾਂ ਦੇਖਦੇ ਹੋ, ਕਹਿੰਦੇ ਬੇਟੇ ਤੇ ਪਰਚਾ ਦੇ ਕੇ ਜੇਲ੍ਹ ਭੇਜ ਦਿੱਤਾ ਗਿਆ ਜੀ, ਪਿੰਡ ਵੀ ਕਹਿ ਰਿਹਾ ਹੈ ਤੇ ਸਾਰੇ ਕਹਿ ਰਹੇ ਨੇ ਵੀ ਗਲਤ ਹੋਇਆ ਤੁਸੀਂ?
ਗਲਤ ਹੋ ਰਿਹਾ ਵੀਰ ਜੀ, ਇਹ ਤਾਂ ਇਦਾਂ ਦਾ ਮੇਰਾ ਬੇਟਾ ਨਹੀਂ ਹੈਗਾ ਤਾਂ। ਹਾਂ, ਉਹ ਬਹੁਤ ਸਾਊ ਤਾ ਜੀ, ਮੈਂ ਕਿਸੇ ਨਾਲ ਉਹ ਕਰ ਨਹੀਂ ਸਕਦਾ ਜਿਵੇਂ ਇਹਨਾਂ ਨੇ ਪਾਇਆ ਪਰਚਾ ਵੀਰ ਜੀ। ਇਨਸਾਫ ਹੋਣਾ ਚਾਹੀਦਾ ਵੀਰ।
ਕਦੇ ਕਿਸੇ ਨਾਲ ਕੋਈ ਲੜਾਈ ਝਗੜਾ? ਕੋਈ
ਨਹੀਂ ਵੀਰ ਜੀ, ਨਹੀਂ, ਕਿਸੇ ਨਾਲ ਨਹੀਂ ਲੜਦਾ। ਇਹ ਤਾਂ ਪਿੰਡ 'ਚ ਕਿਸੇ ਨਾਲ ਨਹੀਂ ਲੜਿਆ ਨਾ।
ਕਿੰਨਾ ਪੜਿਆ ਵਾ ਸੀ?
ਪਲੱਸ 2 ਕਰੀ ਪਈ ਵੀਰ ਜੀ ਉਹਨੇ।
ਸੋ ਪੂਰਾ ਪਰਿਵਾਰ ਆ, ਮਾਤਾ ਨਾਲ ਗੱਲ ਕਰਕੇ ਮਾਤਾ ਜੀ ਭਾਵੁਕ ਹੋ ਰਹੇ ਨੇ। ਸੋ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਇਨਸਾਫ ਕਦੋਂ ਮਿਲਦਾ ਏ? ਕਿ ਭਗਵੰਤ ਮਾਨ ਸਾਹਿਬ ਅਕਸਰ ਵੀਡੀਓ ਦੇਖ ਕੇ ਕਹਿ ਦਿੰਦੇ ਨੇ ਕਿ ਅਸੀਂ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਇੱਕ ਸਰਪੰਚ ਦੀ ਵੀਡੀਓ ਵਾਇਰਲ ਹੋਈ ਸੀ ਬੀਬੀ ਨਾਲ ਝਗੜੇ ਦੀ, ਤਾਂ ਉਹਨਾਂ ਨੇ ਉੱਥੇ ਕਾਰਵਾਈ ਕੀਤੀ। ਫਿਲਹਾਲ ਇਹ ਇਨਸਾਫ ਦੀ ਮੰਗ ਕਰ ਰਿਹਾ ਹੈ ਪਰਿਵਾਰ ਕਿ ਸਾਨੂੰ ਇਨਸਾਫ ਮਿਲੇ, ਇਸ ਦੀ ਦੁਬਾਰਾ ਜਾਂਚ ਹੋਵੇ। ਕੀ ਹੁਣ ਇਹ ਵੀਡੀਓ ਦੇਖ ਕੇ, ਕੀ ਇਹ ਖਬਰ ਦੇਖ ਕੇ ਹੁਣ ਉਹ ਇਨਸਾਫ ਦਿਵਾਉਂਦੇ ਨੇ ਇਸ ਪਰਿਵਾਰ ਨੂੰ, ਇਸ ਦੇ ਨਾਲ ਖੜਦੇ ਨੇ, ਕੀ ਇਸ ਦੀ ਦੁਬਾਰਾ ਜਾਂਚ ਹੁੰਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਫਤਿਹਗੜ੍ਹ ਸਾਹਿਬ।